ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵਰੀ ਨੂੰ। ਤੇ ਦੋਸਤੋ, ਫਰੀਦਕੋਟ ਵਿਖੇ ਪਹਿਲਾ ਸੌਦਾ ਹੋਣ ਜਾ ਰਿਹਾ ਤੇ ਆਹ ਪੜਦਾ ਸੌਦਾ ਹੁੰਦਾ ਜੀ।
ਹਾਂ ਬਾ ਹੋ ਗਿਆ ਹੀ ਸੌਦਾ ਪੈਂਤੀ
ਲਓ ਜੀ, ਆਹ ਪੜਦਾ ਸੌਦਾ ਹੋਣ ਜਾ ਰਿਹਾ ਤੇ ਬਾਈ ਬਾਈ ਦਾ ਆਪਣੀ ਹੈ ਜੀ।
ਸੌਦਾ ਤਾਂ ਹੋ ਗਿਆ, ਹੋ ਗਿਆ।
ਬਾਈ ਜੀ, ਕੀ ਮੁੱਲ ਕੀਤਾ ਜੀ?
ਮੈਂ ਤਾਂ ਯਾਰ ਮੁੱਲ ਕੀਤਾ ਹੀ ਅੱਠ ਹਜ਼ਾਰ,
ਠੀਕ ਹੈ ਜੀ।
ਇਹ ਬਾਈ ਜਾਂਦੇ ਪੈਂਤੀ ਸੌ ਰੁਪਏ।
ਤਾਂ ਪੈਂਤੀ ਸੌ ਰੁਪਏ ਦੀ।
ਤੇ ਬਾਈ ਨੇ ਪੈਂਤੀ ਸੌ ਰੁਪਇਆ ਲਾਦਾ। ਠੀਕ ਹੈ ਜੀ। ਤੇ ਠੀਕ ਆ ਬਾਈ ਜੀ ਫਿਰ ਤਾਂ ਜੀ।
ਹਾਂ, ਹੋ ਗਿਆ,
ਓਕੇ ਆ,
ਪੈਂਤੀ ਸੌ ਦਾ ਸੌਦਾ ਹੋ ਗਿਆ।
ਹੋ ਗਿਆ ਸੌਦਾ।
ਠੀਕ ਹੈ, ਮੜੇ ਲੱਗ।
ਹੋ ਗਿਆ। ਪੈਸੇ ਫੜਾ ਦੇ ਨੂੰ,
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਦੇ ਤੇ ਪੂਰੇ ਪੈਂਤੀ ਸੌ ਰੁਪਏ ਦਾ ਸੌਦਾ ਹੋਇਆ ਜੀ। ਗਿਣਾਓ ਪੈਸੇ ਬਾਈ ਜੀ।
ਪੈਸੇ ਗਣਵਾ ਦੇ,
ਲਿਖਾਈ ਆਪੋ ਆਪਣੀ
ਲਓ ਜੀ ਦੋਸਤੋ, ਬਹੁਤ ਵਧੀਆ ਸੌਦੇ ਹੁੰਦੇ ਆ ਹਰ ਸ਼ਨੀਵਾਰ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਲੱਗਦੀ ਹੈ ਤੇ ਵੱਧ ਤੋਂ ਵੱਧ ਵੀਰ ਖਰੀਦਦਾਰ ਵੀਰ ਤੇ ਬੱਕਰੀ ਪਾਲਕ ਵੀਰ ਪਹੁੰਚਿਆ ਕਰੋ
ਨਾ ਚੱਲ ਬੰਨੀ ਰਹਿੰਦੇ, ਉਹ ਬ- ਉਹ ਬੰਨੀ ਰਹਿੰਦੇ, ਉਹਨੂੰ ਉੱਤੇ ਕਿਤੇ ਕਰਾ ਦੋ
ਪਰਚੀ ਕਟਵਾ ਦਿਓ।
ਤੇ ਬਹੁਤ ਹੀ ਰੌਣਕ ਮੇਲਾ ਹੁੰਦਾ ਦੋਸਤੋ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਤੇ। ਬਿਲਕੁਲ ਸ਼ਾਹੀ ਹਵੇਲੀ ਦੇ ਸਾਹਮਣੇ ਬੱਕਰਾ ਮੰਡੀ ਲੱਗਦੀ ਹੈ ਦੋਸਤੋ ਤੇ ਬਹੁਤ ਹੀ ਰੌਣਕ ਮੇਲਾ ਹੁੰਦਾ ਦੋਸਤੋ ਤੇ ਬਹੁਤ ਹੀ ਭਾਰੀ ਇਕੱਠ ਤੁਹਾਨੂੰ ਨਜ਼ਰ ਆ ਰਿਹਾ ਦੋਸਤੋ ਤੇ ਵਧੀਆ ਪ੍ਰਬੰਧ ਹੁੰਦੇ ਆ ਦੋਸਤੋ। ਚਾਹ ਪਾਣੀ ਦਾ ਵਧੀਆ ਦੋਸਤੋ, ਠੰਡੇ ਪਾਣੀ ਦਾ ਵਧੀਆ ਪ੍ਰਬੰਧ ਹੁੰਦਾ ਤੇ ਬਹੁਤ ਹੀ ਚੰਗੀ ਕੁਆਲਿਟੀ ਦਾ ਦੋਸਤੋ ਮਾਲ ਪਹੁੰਚਦਾ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਤੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬੜੀ ਆਸਾਨੀ ਨਾਲ ਪਹੁੰਚ ਸਕੇ ਤੇ ਸੌਦੇ ਦਾ ਵਧੀਆ ਲਾਭ ਲੈ ਸਕਣ ਦੋਸਤੋ ਮੰਡੀ ਦੇ। ਹੋਰ ਠੀਕ ਹੈ ਬਾਈ ਕਪਤਾਨ ਜੀ। ਤੇ ਬਹੁਤ ਰੌਣਕ ਮੇਲਾ ਦੋਸਤੋ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਦੇ। ਲਾਈਵ ਸੌਦੇ ਵਿਖਾਵਾਂਗੇ ਦੋਸਤੋ ਤੁਹਾਨੂੰ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ।
ਜੋੜੀ ਦਾ ਇੱਕੋ ਦੇ ਕੇ ਅੱਡੋ ਅੱਡੀ ਆ। ਤੂੰ ਵਗ ਲਿਆ, ਤੇਰਾ ਗੁੱਸਾ ਨਹੀਂ ਤਾਂ ਖੁਸ਼ ਹੋ ਕੇ ਤੂੰ ਮੁੱਲ ਮੰਗਿਆ, ਖੁਸ਼ ਹੋ ਕੇ ਤਾਂ ਲਾ।
ਆ ਹਾਂ, ਬਾਈ ਨੇ ਲਾਤੇ ਲਾਉਣ ਵਾਲੇ ਨੇ
ਹੈ ਬੋਲ ਜੀ ਦੀ ਗੱਲ ਬੋਲ।
ਬਾਰਾਂ ਦੇ।
ਬਾਰਾਂ।
ਕਪਤਾਨ ਦੇ ਦੇ ਇੰਨੇ ਕਿ ਦਈਏ।
ਤਿੰਨ ਦਾ ਹੋਊਗਾ ਕਰਨਾਲ,
ਪੱਚੀ ਸੌ ਰੁਪਿਆ ਲਾਦਾ।
ਸਾਢੇ ਪੰਜ ਤੇ ਘਟਣੇ।
ਤਿੰਨ ਦਾ
ਉਹ ਤੂੰ ਰੁਕ ਜਾ, ਸਾਢੇ ਪੰਜ ਤੱਕ।
ਨਹੀਂ, ਹੋ ਗਿਆ, ਹੋ ਗਿਆ।
ਬੱਕਰੀ ਖਰਾਬ ਹੋ ਜੂਗੀ।
ਲਓ ਜੀ, ਆਹ ਬੱਚੇ ਦਾ ਸੌਦਾ ਚੱਲੀ ਜਾਂਦਾ ਦੋਸਤੋ ਚੱਲਦੀ ਵੀਡੀਓ 'ਚ ਤੇ ਬਹੁਤ ਵਧੀਆ ਸੌਦੇ ਹੁੰਦੇ ਆ ਦੋਸਤ।
ਉਹ ਖੋਲ ਗਰੀਬ ਬੰਦੇ ਬੱਕਰੀ ਨਾਲ ਬੱਕਰੀ ਖਰਾਬ ਹੋ ਜੂ।
ਆ ਲੈ ਮਰ
ਉਹ ਦੇ ਦੇ ਕਪਤਾਨ।
ਤੂੰ ਮਰ ਜੇ।
ਕਰਾ ਜੂਗਾ
ਬੱਕਰੀ ਉਹ ਵਜੇ ਤਾਂ ਦੋ ਕਿਲੋ ਨਹੀਂ। ਬੱਕਰੀ ਖਰਾਬ ਹੋ ਜੂਗੀ, ਬੱਕਰੀ ਥੱਲੇ ਯਾਰ।
ਤੇ ਬਹੁਤ ਹੀ ਵਧੀਆ ਸੌਦੇ ਹੁੰਦੇ ਆ ਦੋਸਤੋ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਤੇ। ਵੱਧ ਤੋਂ ਵੱਧ ਵਧੀਆ ਰੌਣਕ ਮੇਲਾ ਆਉਂਦਾ ਦੋਸਤੋ, ਪਹੁੰਚਿਆ ਕਰੋ ਕਿੰਨੇ ਵੀ ਮੇਰੇ ਭਰਾ ਬੱਕਰੀ ਪਾਲਕ ਵੀਰ, ਖਰੀਦਦਾਰ ਵੀਰ ਆ।
ਕਰਾਤੀ ਬਾਈ, ਬਾਈ ਜੀ।
ਤੇ ਬਹੁਤ ਵਧੀਆ ਦੋਸਤੋ ਰੌਣਕ ਮੇਲਾ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਦੇ।
ਹੋ ਗਿਆ ਸੌਦਾ?
ਨਹੀਂ ਆ ਕਿਤੇ ਤੈਨੂੰ ਸੌਖਾ।
ਸਾਰਾ ਸੌਦਾ ਚੱਲੀ ਜਾਂਦਾ।
ਲਓ ਜੀ, ਆਹ ਪੰਡ ਦਾ ਸੌਦਾ ਚੱਲੀ ਜਾਂਦਾ ਤੇ ਪੱਚੀ ਸੌ ਰੁਪਿਆ ਲਾਦਾ ਬਾਈਆਂ ਨੇ।
ਸਾਰਾ ਚੱਲਦਾ ਸੌਦਾ। ਕਿਹੜਾ ਪਿੰਡ ਆ ਬਾਈ ਆਪਣਾ? ਕੀ ਮੰਗਿਆ ਬੱਚੇ ਦਾ ਕਪਤਾਨ?
ਸਾਢੇ ਪੰਜ ਮੰਗਿਆ।
ਯਾਰ, ਪੈਸੇ ਮੰਗਣ ਲੱਗਿਆ ਤਾਂ ਮੜਾ ਵੇਖ ਲਓ ਸਾਡੇ।
ਤਿੰਨ ਹਜ਼ਾਰ ਕਾ ਹੈ।
ਲੈ ਵੀ ਦੋਸਤੋ, ਫਰੀਦਕੋਟ ਬੱਕਰਾ ਮੰਡੀ ਦੇ ਸੌਦੇ ਹੁੰਦੇ ਆ। ਆ ਚੱਲਦੇ
ਲਓ ਜੀ, ਆਹ ਬੱਕਰੀ ਦਾ ਬੱਚਾ ਦੋਸਤੋ, ਆ ਬੱਕਰਾ ਤੇ ਬਾਈ ਨੇ ਸਾਢੇ ਪੰਜ ਹਜ਼ਾਰ ਰੁਪਿਆ ਮੰਗਿਆ ਕਪਤਾਨ ਨੇ ਤੇ ਬਾਈ ਨੇ ਪੱਚੀ ਸੌ ਲਾਦਾ। ਤੇ ਚੱਲਦਾ ਸੌਦਾ ਦੋਸਤੋ ਸਿਰੇ ਹੋਵੇ ਲੱਗਿਆ ਤਾਂ ਤੁਹਾਨੂੰ ਲਾਜ਼ਮੀ ਵਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਬਹੁਤ ਹੀ ਰੌਣਕ ਮੇਲਾ ਦੋਸਤੋ, ਕਿੰਨਾ ਕਹਿ ਦੀ ਪਿੰਡ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਲੱਗਦੀ ਦੋਸਤੋ ਹਰ ਸ਼ਨੀਵਾਰ। ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਦੋਸਤੋ।